ਐਂਥਰੋਪਿਕ ਦੇ ਨਵੇਂ A I tools ਨਾਲ ਅਮਰੀਕਾ ਤੇ ਭਾਰਤ ਵਿੱਚ I T stocks ਵਿੱਚ ਭੂਚਾਲ। ਸੈਨ ਫਰਾਂਸਿਸਕੋ ਆਧਾਰਿਤ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪਨੀ ਐਂਥਰੋਪਿਕ ਵੱਲੋਂ ਆਪਣੇ ਨਵੇਂ A I tool cloud ਕੋਵਾਕ ਅਤੇ ਕਾਨੂੰਨੀ ਕੰਮਾਂ ਲਈ ਖਾਸ ਲੀਗਲ ਟੂਲਸ ਲਾਂਚ ਕਰਨ ਤੋਂ ਬਾਅਦ ਗਲੋਬਲ ਟੈਕ ਮਾਰਕੀਟ ਵਿੱਚ ਭਾਰੀ ਹਲਚਲ ਮਚ ਗਈ ਹੈ। ਇਸ ਦਾ ਸਭ ਤੋਂ ਵੱਡਾ ਅਸਰ ਭਾਰਤੀ I T sector ਤੇ ਵੇਖਣ ਨੂੰ ਮਿਲਿਆ, ਜਿੱਥੇ ਸਟਾਕ ਮਾਰਕੀਟ ਖੁੱਲ੍ਹਦੇ ਹੀ ਭਾਰੀ ਵਿਕਰੀ ਹੋਈ ਹੈ। ਭਾਰਤੀ ਸ਼ੇਅਰ ਬਾਜ਼ਾਰ ਵਿੱਚ I T stocks ਬੁਰੀ ਤਰ੍ਹਾਂ ਲੁੜਕ ਗਏ ਨੇ, ਜਿਸ ਕਾਰਨ ਸੈਂਸੈਕਸ ਸੌ ਅੰਕ ਤੋਂ ਵੱਧ ਡਿੱਗ ਗਿਆ। ਨਿਫਟੀ I T index ਲਗਭਗ ਛੇ ਫੀਸਦੀ ਤੱਕ ਡਿੱਗ ਗਿਆ ਹੈ, ਜੋ ਪੰਜ ਪੁਆਇੰਟ ਸਤਾਸੀ ਤੋਂ ਛੇ ਪੁਆਇੰਟ ਤਿੰਨ ਦੀ ਗਿਰਾਵਟ ਵਿੱਚ ਆ ਗਿਆ ਹੈ ਅਤੇ ਛੱਤੀ ਹਜ਼ਾਰ ਤਿੰਨ ਸੌ ਪੰਤਾਲੀ ਦੇ ਆਸ-ਪਾਸ ਆ ਗਿਆ ਹੈ। ਇਹ ਦੋ ਹਜ਼ਾਰ ਵੀਹ ਤੋਂ ਬਾਅਦ I T index ਦੀ ਸਭ ਤੋਂ ਵੱਡੀ ਇੱਕ ਰੋਜ਼ਾ ਗਿਰਾਵਟ ਮੰਨੀ ਜਾ ਰਹੀ ਹੈ। ਇਸ ਗਿਰਾਵਟ ਵਿੱਚ ਵੱਡੀਆਂ I T ਕੰਪਨੀਆਂ ਸਭ ਤੋਂ ਵੱਧ ਪ੍ਰਭਾਵਿਤ ਹੋਈਆਂ ਨੇ। ਇਨਫੋਸਿਸ ਦੇ ਸ਼ੇਅਰ ਸੱਤ ਪੁਆਇੰਟ ਚਾਰ ਫੀਸਦੀ ਤੱਕ ਡਿੱਗ ਗਏ ਨੇ, ਜਦਕਿ T C S ਲਗਭਗ ਸੱਤ ਫੀਸਦੀ, H C L tech ਪੰਜ ਫੀਸਦੀ, ਟੈਕ ਮਹਿੰਦਰਾ ਛੇ ਫੀਸਦੀ ਅਤੇ ਵਿਪਰੋ ਕਰੀਬ ਚਾਰ ਫੀਸਦੀ ਤੱਕ ਡਿੱਗਦੇ ਨਜ਼ਰ ਆ ਰਹੇ ਨੇ। ਅਤੇ ਕੁੱਲ ਮਿਲਾ ਕੇ ਦੇਸ਼ ਦੀਆਂ ਦਸ ਵੱਡੀਆਂ I T ਕੰਪਨੀਆਂ ਵਿੱਚ ਚਾਰ ਤੋਂ ਛੇ ਫੀਸਦੀ ਤੱਕ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਸ ਭਾਰੀ ਵਿਕਰੀ ਦੀ ਵਜ੍ਹਾ ਬਣੀ ਐਂਥਰੋਪਿਕ ਕੰਪਨੀ ਦਾ ਨਵਾਂ A I work place suite. Company ਨੇ ਆਪਣੇ A I system cloud ਲਈ ਕੋਵਾਕ ਨਾਮ ਦਾ ਏਜੰਟ ਅਤੇ ਕਾਨੂੰਨੀ ਕੰਮਾਂ ਲਈ ਖਾਸ ਟੂਲ ਲਾਂਚ ਕੀਤਾ ਹੈ, ਜੋ ਹੁਣ ਕਾਰਪੋਰੇਟ ਕਾਨੂੰਨੀ ਕੰਮ, ਕੰਟਰੈਕਟ ਰਿਵਿਊ ਅਤੇ N D A analysis, compliance monitoring ਅਤੇ I T ਸਹਾਇਤਾ ਵਰਗੇ ਕੰਮ ਅਤੇ ਆਪਣੇ ਆਪ ਕਰ ਸਕਦੇ ਨੇ। ਨਿਵੇਸ਼ਕਾਂ ਨੂੰ ਸਭ ਤੋਂ ਵੱਧ ਡਰ ਇਸ ਗੱਲ ਨੇ ਪਾਇਆ ਕਿ ਇਹ ਆਈ A I agent ਹੁਣ ਸੇਲਜ਼ ਫੋਰਸ, ਸਰਵਿਸ ਨਾਓ ਵਰਗੀਆਂ ਸਾਫਟਵੇਅਰ ਐਜ਼ ਅ ਸਰਵਿਸ ਪਲੇਟਫਾਰਮਾਂ ਨੂੰ ਵੀ ਬਾਈਪਾਸ ਕਰ ਸਕਦੇ ਨੇ ਅਤੇ ਬਿਨਾਂ ਕਿਸੇ ਇਨਸਾਨੀ ਦਖਲ ਦੇ ਸਿੱਧਾ ਕੰਮ ਕਰ ਸਕਦੇ ਨੇ। ਇਸੇ ਕਾਰਨ ਇਨਵੈਸਟਮੈਂਟ ਬੈਂਕ ਜੈਫਰੀਜ਼ ਨੇ ਇਸ ਸਥਿਤੀ ਨੂੰ ਸੈਸਪੋਕਲੈਪਸ ਨਾਲ ਨਾਮ ਦਿੱਤਾ ਹੈ, ਸਾਫਟਵੇਅਰ ਐਜ਼ ਅ ਸਰਵਿਸ, ਅਰਥਾਤ ਕੰਪਨੀ ਲਈ ਅਸਤਿਤਵ ਦਾ ਸੰਕਟ। ਅਮਰੀਕਾ ਦੀ ਵਾਲ ਸਟਰੀਟ ਤੇ ਵੀ ਇਸ ਦਾ ਗਹਿਰਾ ਅਸਰ ਵੇਖਣ ਨੂੰ ਮਿਲਿਆ ਹੈ ਤੇ ਐਸ ਐਂਡ ਪੀ ਪੰਜ ਸੌ ਅਤੇ ਜ਼ੀਰੋ ਪੁਆਇੰਟ ਚੁਰਾਸੀ ਫੀਸਦੀ ਦੀ ਗਿਰਾਵਟ ਆਈ ਹੈ, ਜਦਕਿ ਨਸਦਕ ਕੰਪੋਜ਼ਾਈਟ ਇੱਕ ਪੁਆਇੰਟ ਤਰਤਾਲੀ ਫੀਸਦੀ ਤੱਕ ਲੁੜਕ ਗਿਆ ਹੈ। ਟੈਕ ਉਦਯੋਗ ਦੀਆਂ ਵੱਡੀਆਂ ਕੰਪਨੀਆਂ ਵੀ ਇਸ ਤੋਂ ਬਚ ਨਹੀਂ ਸਕੀਆਂ। ਮਾਈਕਰੋਸਾਫਟ ਅਤੇ ਮੈਟਾ ਵਰਗੀਆਂ ਵੱਡੀਆਂ ਟੈਕ ਕੰਪਨੀਆਂ ਦੋ ਫੀਸਦੀ ਤੋਂ ਵੱਧ ਡਿੱਗੀਆਂ ਨੇ, ਜਦਕਿ ਨਵੀਡੀਆ ਲਗਭਗ ਤਿੰਨ ਫੀਸਦੀ ਲੁੜਕ ਗਿਆ ਹੈ। ਸਰਵਿਸ ਨਾਓ ਅਤੇ ਸੇਲਜ਼ਫੋਰਸ ਦੇ ਸ਼ੇਅਰ ਕਰੀਬ ਸੱਤ ਫੀਸਦੀ ਤੱਕ ਡਿੱਗ ਗਏ ਨੇ। ਭਾਰਤੀ I T ਕੰਪਨੀਆਂ ਲਈ ਇਹ ਸਥਿਤੀ ਹੋਰ ਵੀ ਗੰਭੀਰ ਮੰਨੀ ਜਾ ਰਹੀ ਹੈ, ਕਿਉਂਕਿ ਉਹਨਾਂ ਦਾ ਕਾਰੋਬਾਰ ਲੰਮੇ ਸਮੇਂ ਤੋਂ data processing, contract analysis, ਕਸਟਮਰ ਸਪੋਰਟ ਅਤੇ ਕੰਪਲਾਈਂਸ ਵਰਗੀਆਂ ਸੇਵਾਵਾਂ ਤੇ ਨਿਰਭਰ ਰਿਹਾ, ਜਿਨ੍ਹਾਂ ਨੂੰ ਹੁਣ A I ਆਸਾਨੀ ਨਾਲ ਆਟੋਮੇਟ ਕਰ ਸਕਦੀ ਹੈ। ਇਕਨੋਮਿਕ ਸਰਵੇ ਦੋ ਹਜ਼ਾਰ ਪੱਚੀ ਤੋਂ ਛੱਬੀ ਨੇ ਵੀ ਇਸ ਖਤਰੇ ਵੱਲ ਇਸ਼ਾਰਾ ਕੀਤਾ ਹੈ। ਸਰਵੇਖਣ ਅਨੁਸਾਰ A I ਲਈ ਲੋੜੀਂਦਾ ਡਾਟਾ ਅਤੇ ਕੰਪਿਊਟ ਪਾਵਰ ਕੁਝ ਹੀ ਗਲੋਬਲ ਕੰਪਨੀਆਂ ਦੇ ਹੱਥਾਂ ਵਿੱਚ ਕੇਂਦਰਿਤ ਹੋ ਰਹੀ ਹੈ, ਜਿਸ ਨਾਲ ਭਾਰਤ ਦੇ I T sector ਦੀ ਮੁੱਖ ਤਾਕਤ ਕਮਜ਼ੋਰ ਪੈ ਸਕਦੀ ਹੈ। ਜੇ ਸਮੇਂ ਤੇ ਬਦਲਾਅ ਨਹੀਂ ਕੀਤੇ ਗਏ ਤਾਂ ਭਾਰਤੀ I T ਉਦਯੋਗ ਨੂੰ ਲੰਮੇ ਸਮੇਂ ਵਿੱਚ ਨੁਕਸਾਨ ਹੋ ਸਕਦਾ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਮੌਜੂਦਾ ਗਿਰਾਵਟ ਕੁਝ ਹੱਦ ਤੱਕ ਡਰ ਕਾਰਨ ਵੀ ਹੋ ਸਕਦੀ ਹੈ, ਪਰ ਇਹ ਸਾਫ਼ ਹੈ ਕਿ A I ਦੇ ਆਉਣ ਨਾਲ I T ਕੰਪਨੀਆਂ ਦੇ ਮਾਲੀਏ ਅਤੇ ਬਿਜ਼ਨਸ ਮਾਡਲ ਤੇ ਅਸਰ ਪੈਣਾ ਤੈਅ ਹੈ। ਵਿਡੰਬਨਾ ਇਹ ਹੈ ਕਿ ਜਿਹੜੀ A I technology ਨੂੰ ਇਹ ਕੰਪਨੀਆਂ ਆਪਣੇ ਗਾਹਕਾਂ ਲਈ ਅਪਣਾਉਂਦੀਆਂ ਆ ਰਹੀਆਂ ਨੇ, ਉਹੀ ਹੁਣ ਉਹਨਾਂ ਲਈ ਸਭ ਤੋਂ ਵੱਡਾ ਸਵਾਲ ਬਣ ਗਈ ਹੈ। ਇਹ ਗਿਰਾਵਟ ਅਸਥਾਈ ਘਬਰਾਹਟ ਹੈ ਜਾਂ I T sector ਲਈ ਕਿਸੇ ਵੱਡੇ ਬਦਲਾਅ ਦੀ ਸ਼ੁਰੂਆਤ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇੱਕ ਗੱਲ ਪੱਕੀ ਹੈ, A I ਨੇ ਟੈਕ ਉਦਯੋਗ ਬਾਰੇ ਸੋਚ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਹੈ।